ਮਸ਼ਹੂਰ ਮਾਡਲ ਤੇ Vlogger Dhillon Preet ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਵਲੌਗਸ ਦੇ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਉਸ ਦੇ ਚਾਹਣ ਵਾਲਿਆਂ ਤੇ ਉਸ ਦੇ ਫੋਲੋ ਕਰਨ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ ਤੇ ਲੋਕ ਉਸ ਨੂੰ ਕਾਫੀ ਜ਼ਿਆਦਾ ਪਸੰਦ ਵੀ ਕਰਦੇ ਹਨ। ਤੇ ਜੇਕਰ ਗੱਲ ਕਰੀਏ ਢਿੱਲੋਂ ਪ੍ਰੀਤ ਦੇ ਗੱਡੀਆਂ ਤੇ ਟਰੈਕਟਰਾਂ ਦੀ ਕਲੈਕਸ਼ਨ ਦੀ, ਤਾਂ ਉਸ ਦੇ ਕੋਲ ਕਾਫੀ ਜ਼ਿਆਦਾ ਮਹਿੰਗੀਆਂ ਗੱਡੀਆਂ ਹਨ ਤੇ ਟਰੈਕਟਰ ਵੀ ਕਾਫੀ ਜ਼ਿਆਦਾ ਹਨ। ਤੇ ਹਾਲ ਹੀ ਦੇ ਵਿੱਚ ਉਸ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਦੇ ਚਾਹਣ ਵਾਲੇ ਉਸ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਦੇ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਲ ਹੀ ਦੇ ਵਿੱਚ ਉਸ ਨੇ ਇੱਕ ਹੋਰ ਨਵਾਂ ਟਰੈਕਟਰ ਖਰੀਦ ਕੇ ਧੱਕ ਪਾ ਦਿੱਤੀ ਹੈ ਤੇ ਜਿਸ ਦੀ ਵੀਡੀਓ ਵੀ ਉਸ ਨੇ ਸ਼ੇਅਰ ਕੀਤੀ ਹੈ। ਤੇ ਜਿਵੇਂ ਹੀ ਉਸ ਨੇ ਵੀਡੀਓ ਸ਼ੇਅਰ ਕੀਤੀ ਤਾਂ ਉਸ ਨੂੰ ਲੋਕ ਕਮੈਂਟਾਂ ਦੇ ਵਿੱਚ ਵਧਾਈਆਂ ਦੇ ਰਹੇ ਹਨ ਤੇ ਉਸ ਨੂੰ ਕੰਗਰੇਟਸ ਕਰ ਰਹੇ ਹਨ। ਤੇ ਏਜੰਸੀ ਚੋਂ ਜਿਵੇਂ ਹੀ ਟਰੈਕਟਰ ਕਢਾਇਆ ਤਾਂ ਉਹ ਲੱਡੂ ਵੰਡਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉਸ ਨੇ ਵੀਡੀਓ ਪਾ ਕੇ ਲੋਕਾਂ ਨੂੰ ਵੀ ਕਾਫੀ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ। ਤੇ ਉਸ ਨੇ ਵੀਡੀਓ ਦੇ ਵਿੱਚ ਕੀ ਕਿਹਾ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਇੱਕ ਹੋਰ, ਇੱਕ ਹੋਰ ਲੈ ਵੀ ਮਿੱਤਰਾ, ਇੱਕ ਟਰੈਕਟਰ ਹੋਰ। ਇੱਕ ਹੋਰ, ਇੱਕ ਹੋਰ ਲੈ ਵੀ ਮਿੱਤਰਾ, ਇੱਕ ਟਰੈਕਟਰ ਹੋਰ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।